ਬੰਨ ਤਾਂ ਹੁਣ ਲੱਗ ਹੀ ਆ ਗਿਆ ਜੀ। ਬੰਨ ਤਾਂ
ਇਹ ਮੇਰੇ ਦੇਖਦੇ ਦੇਖਦੇ ਜ਼ਮੀਨ ਕਾਫੀ ਵਿੱਚ ਡਿੱਗ ਗਈ ਹੈ ਤੇ ਬੰਨ ਨੂੰ ਵੀ ਕੋਈ ਨੁਕਸਾਨ ਉੱਤੇ ਹੋ ਸਕਦਾ ਹੈ।
ਹਾਂਜੀ, ਤੇ ਬੰਨ ਦਾ ਵੀ ਹੋ ਸਕਦਾ ਜੇ ਇਸੇ ਤਰ੍ਹਾਂ ਚੱਲਿਆ ਹੋਵੇ ਤਾਂ, ਜਿਵੇਂ ਹੁਣ ਲਗਾਉਂਦਾ ਇਸੇ ਤਰ੍ਹਾਂ ਆਵੇ ਤੇ ਬੰਨ ਛੇਤੀ ਚਲਾ ਜਾਣਾ।
ਸਰਦਾਰੀ ਸੀ ਦਿਹਾੜੀਆਂ ਜੋ ਕਿਤੇ ਗੱਲ ਹੈਗੀ,
ਹਾਂ ਹਾਂ, ਸਾਨੂੰ ਕੋਈ ਦਿੰਦਾ ਵੀ ਨਹੀਂ ਗਰੀਬਾਂ ਨੂੰ ਕੋਈ ਖਰਚਾ ਵੀ।
ਅੱਗੇ ਤਾਂ ਉਹ ਉੱਥੇ ਬਹੁਤ ਦੂਰ ਸੀ ਤੇ ਇਵੇਂ ਹੁਣ ਹੌਲੀ ਹੌਲੀ ਡਿੱਗਦਾ ਡਿੱਗਦਾ ਹੁਣ ਜ਼ਿਆਦੇ ਡਿੱਗ ਪਈ ਹਾਰੇ।
ਹੁਣ ਜ਼ਿਆਦਾ ਡਿੱਗ ਰਹੀ ਹੈ।
ਹਾਂ, ਸਾਰੀ ਪੈਲੀ ਹੁਣ ਸਾਡੀ ਗਈ ਚਲੀ।
ਦਰਿਆ ਨੂੰ ਰੋਕ ਪੈ ਜਾਵੇ ਜਾਂ ਮਤਲਬ ਕਿ ਹੋਰ ਕੋਈ ਜਿੱਦਾਂ ਵੀ ਮਤਲਬ ਕਿ ਬੰਨ੍ਹ ਕੇ ਤੇ ਆ ਜਿਹੜੇ ਇਹ ਤਾਂ ਜੇ ਇੱਦਾਂ ਇੱਕ ਦੋ ਵਾਰੀ ਪਾਣੀ ਆ ਕੇ ਦਰਿਆ ਤੇ ਨਾਲ ਲੱਗ ਲੱਗ ਜਾਂਦਾ ਬੰਨ੍ਹ ਵੀ।
ਹੁਣ ਹੀ ਜ਼ਮੀਨ ਡਿੱਗੀ ਹੈ, ਸਾਰੀ ਜ਼ਮੀਨ ਵਿੱਚ ਚਲੀ ਗਈ ਹੈ।
ਸਾਡੀ ਤਿੰਨ ਕਿੱਲੇ ਗਈ। ਹਾਂਜੀ ਹਾਂਜੀ, ਤੇ ਸਾਡੀ ਕੋਈ ਮਦਦ ਨਹੀਂ ਕਰਦਾ।
ਤੁਸੀਂ ਦੇਖ ਰਹੇ ਹੋ N N R news ਤੇ ਮੈਂ ਤੁਹਾਡੇ ਨਾਲ ਹਰਦੀਪ। ਦਰਿਆ ਸਤਲੁਜ ਦੀ ਹਰ ਇੱਕ ਅਪਡੇਟ ਤੁਹਾਡੇ ਤੱਕ ਪਹੁੰਚਾ ਰਿਹਾ। ਦਰਿਆ ਦਾ ਪਾਣੀ 'ਚ ਘਟ ਗਿਆ, ਪਰ ਬਰਬਾਦੀ ਉਸੇ ਤਰ੍ਹਾਂ, ਤਬਾਹੀ ਉਸੇ ਤਰ੍ਹਾਂ ਜੇ ਉੱਦਾਂ ਦੇ ਹਾਲਾਤ ਨੇ। ਤੇ ਇੱਕ ਥਾਂ ਬੂਟੇ ਦੀ ਛੰਨਾ ਕੈਂਪ ਵਾਲਾ ਪਿੰਡ ਦਾ ਨਾਮ ਹੈ, ਜਿੱਥੋਂ ਦੇ ਹਾਲਾਤ ਬੜੇ ਦਰਦਨਾਕ ਨੇ। ਪਹਿਲਾਂ ਇੱਧਰ ਦੀ ਤੁਸੀਂ ਤਸਵੀਰ ਦੇਖ ਲਓ ਕਿ ਤਕਰੀਬਨ ਅੱਧਾ ਮਿੰਟ ਨਹੀਂ ਪੈਂਦਾ ਤਾਂ ਬਹੁਤ ਸਾਰੀ ਜ਼ਮੀਨ ਦਰਿਆ ਦੇ ਵਿੱਚ ਡਿੱਗ ਡਿੱਗ ਜਾਂਦੀ ਹੈ। ਤਾਂ ਹਾਲਾਤ ਬੜੇ ਸੀ, ਜਦੋਂ ਇੱਥੇ ਖੜ੍ਹੇ ਸੀ ਤਾਂ ਸਾਡੇ ਖੜ੍ਹੇ ਖੜ੍ਹਾ ਦੇਖਦਿਆਂ ਦੇਖਦਿਆਂ ਤਕਰੀਬਨ ਛੇ ਸੱਤ ਵਾਰ ਕਾਫੀ ਜ਼ਿਆਦਾ ਜ਼ਮੀਨ ਡਿੱਗੀ ਔਰ ਹਾਲਾਤ ਜਿੱਥੇ ਅਸੀਂ ਖੜ੍ਹੇ ਸੀ ਸਾਡੇ ਪੈਰਾਂ ਦੇ ਵਿੱਚੋਂ ਜ਼ਮੀਨ ਨਿਕਲ ਗਈ। ਤਾਂ ਇਹ ਲੋਕ ਨੇ ਸਾਰੇ ਇਕੱਠੇ ਹੋਏ, ਜਿਹਦੇ ਵਿੱਚ ਕੁਛ ਭੈਣਾਂ ਬੀਬੀਆਂ ਵੀ ਨੇ। ਤਾਂ ਗੱਲਬਾਤ ਕਰਦੇ ਹਾਂ ਆਪਾਂ ਕਿੰਨਾ ਕੁ ਨੁਕਸਾਨ ਹੋਇਆ, ਕਿੰਨੀ ਜ਼ਮੀਨ ਇਹਨਾਂ ਦੀ ਇਸ ਦਰਿਆ ਦੇ ਭੇਟ ਚੜ੍ਹ ਗਈ ਹੈ। ਸ਼ੁਰੂਆਤ ਆਪਾਂ ਇੱਥੋਂ ਕਰ ਲੈਂਦੇ ਹਾਂ। ਬਾਈ ਜੀ, ਹਾਲਾਤ ਤਾਂ ਸਾਰੇ ਦਿਸ ਰਹੇ ਆ, ਬਿਆਨ ਕਰਨ ਦੀ ਲੋੜ ਨਹੀਂ ਹੈ, ਪਰ ਫਿਰ ਵੀ ਕਿੰਨੀ ਕੁ ਜ਼ਮੀਨ ਸੀ, ਕਿਹੜੇ ਪਿੰਡ ਦੀ ਸੀ, ਕਿੰਨੀ ਕੁ ਦਰਿਆ ਦੇ ਵਿੱਚ ਹੁਣ ਤੱਕ ਡਿੱਗ ਚੁੱਕੀ ਹੈ?
ਹਾਂਜੀ ਹਾਂਜੀ, ਇਹਦੇ ਜੀ ਇਹ ਬੂਟੇ ਦੀ ਛੰਨਾ ਦੀ ਪੈਲੀ ਹੈ, ਕੈਮ ਵਾਲਾ ਬੂਟੇ ਛੰਨਾ। ਤੇ ਪੈਲੀ ਸਾਡੇ ਘਣੇ ਘਰ ਪੰਦਰਾਂ ਵੀਹ ਘਰ ਹੈਗੇ ਆ, ਸਾਰਿਆਂ ਦੀ ਸੌ ਡੇਢ ਸੌ ਕਿੱਲਾ ਪੈਲੀ ਚਲੇ ਗਈ ਹੈ। ਤੇ ਬਹੁਤ ਅਸੀਂ ਤੰਗ ਹੋ ਗਏ ਤੇ ਸਾਨੂੰ ਤਾਂ ਕਿਸੇ ਨੇ ਮੰਗਿਆ ਵੀ ਨਹੀਂ ਦੇਣਾ, ਤੇ ਦਿਹਾੜੀ ਤਾਂ ਸਾਡੇ ਤੋਂ ਹੁੰਦੀ ਨਹੀਂ। ਕੱਲ੍ਹ ਮੈਂ ਪਿਆ ਪਿਆ ਮੈਂ ਸੋਚ ਦੇ ਵਿੱਚ ਤੇ ਮੇਰੀ ਧੜਕਣ ਵੱਧ ਗਈ ਤੇ ਬਹੁਤ ਮੰਦਾ ਹਾਲ ਹੋਇਆ ਮੇਰਾ ਤਾਂ।
ਤੇ ਕਿਸੇ ਨੇ ਗੱਲ ਨਹੀਂ ਸੁਣੀ ਅੱਜ ਤੱਕ। ਤੇ ਹੁਣ ਵੇਖੋ ਕੋਈ ਸੁਣਦਾ ਹੈ ਤਾਂ, ਜੇ ਸੁਣ ਲਵੇ ਤਾਂ ਬਹੁਤ ਵਧੀਆ, ਮਿਹਰਬਾਨੀ ਉਹਨਾਂ ਦੀ।
ਤਾਂ ਬਾਈ ਜੀ ਇੱਕ ਹੋਰ ਗੱਲ ਆ, ਇੱਧਰ ਕੈਮਰਾ ਮ- ਮਾਰਦੇ ਆ। ਜੇਕਰ ਹੁਣ ਆਪਾਂ ਇਸ ਜਗ੍ਹਾ ਤੇ ਦਰਿਆ ਚੱਲ ਰਿਹਾ ਤਾਂ ਪਹਿਲਾਂ ਇੱਥੋਂ ਕਿੰਨੀ ਦੂਰੀ ਤੇ ਸੀਗਾ?
ਪਹਿਲਾਂ ਜੀ ਇੱਥੋਂ ਵਾਹਵਾ ਦਸ ਕਿੱਲੇ ਦੂਰ ਹੈਗਾ ਸੀ ਤੇ
ਕਿਤੇ ਉਹ ਕਾਂ ਦੇਖਦਾ ਪਰੇ।
ਜਿੱਥੇ ਅੱਗੇ ਜੋ ਬੂਟਾ ਹੀ ਦਿਸ ਰਿਹਾ ਉਸ ਥਾਂ ਤੇ ਸੀਗਾ?
ਪਾਰਲੀ ਸਾਈਡ
ਹਾਂਜੀ, ਉੱਥੇ ਹੈਗਾ ਸੀ ਬੂਟੇ ਵਾਲੀ ਥਾਂ ਤੇ।
ਤੇ ਹੁਣ ਜਿਸ ਤਰ੍ਹਾਂ ਰਫ਼ਤਾਰ ਆ, ਜਿਸ ਰਫ਼ਤਾਰ ਦੇ ਨਾਲ ਜ਼ਮੀਨ ਦਰਿਆ ਦੇ ਵਿੱਚ ਡਿੱਗ ਰਹੀ ਆ, ਤੇ ਅੱਗੇ ਬੰਨ ਕਿੰਨੀ ਕੁ ਦੂਰ ਆ?
ਹਾਂਜੀ, ਬੰਨ ਤਾਂ ਹੁਣ ਲਾਗੇ ਹੀ ਆ ਗਿਆ ਜੀ ਬੰਨ ਤਾਂ।
ਇਹ ਮੇਰੇ ਦੇਖਦੇ ਦੇਖਦੇ ਜ਼ਮੀਨ ਕਾਫੀ ਵਿੱਚ ਡਿੱਗ ਗਈ ਹੈ ਤੇ ਬੰਨ ਨੂੰ ਵੀ ਕੋਈ ਨੁਕਸਾਨ ਉੱਥੇ ਹੋ ਸਕਦਾ?
ਹਾਂਜੀ, ਤੇ ਬੰਨ ਦਾ ਵੀ ਹੋ ਸਕਦਾ ਜੇ ਇਸੇ ਤਰ੍ਹਾਂ ਚੱਲਿਆ ਆਵੇ ਤਾਂ, ਜਿਵੇਂ ਹੁਣ ਲਗਾਉਂਦਾ ਇਸੇ ਤਰ੍ਹਾਂ ਆਵੇ ਤੇ ਬੰਨ ਛੇਤੀ ਚਲਿਆ ਜਾਣਾ।
ਇਹ ਤਾਂ ਬੰਨ ਦਾ ਹੋ ਸਕਦਾ, ਨਾਲ ਪਿੰਡ ਘਰ ਹੈਗੇ ਨੇ ਘਰ ਵੀ ਡਿੱਗ ਸਕਦੇ ਨੇ।
ਅਸੀਂ ਬੰਨ ਤੇ ਬੰਨ ਤੇ ਅਸੀਂ ਸਾਡੇ ਘਰ ਬੰਨ ਤੇ ਹੈਗੇ ਨੇ, ਪਿੰਡ ਨਾਲ ਹੈਗਾ ਤੇ ਸਾਰਾ ਕੰਮ ਇਸ ਤਰ੍ਹਾਂ ਬੜਾ ਮੰਦਾ ਹਾਲ ਹੈਗਾ ਜੀ।
ਜੇਕਰ ਬਾਈ ਜੀ ਤੁਹਾਡੀ ਗੱਲ ਕਰੀਏ ਤਾਂ ਹੁਣ ਤੱਕ ਕਿੰਨੀ ਜ਼ਮੀਨ ਡਿੱਗ ਗਈ ਔਰ ਕਿੰਨਾ ਕੁ ਨੁਕਸਾਨ ਤੁਹਾਡਾ ਹੋ ਗਿਆ ਵਾ?
ਹਾਂਜੀ, ਸਾਡਾ ਨੁਕਸਾਨ ਜੀ ਬਹੁਤ ਹੋ ਗਿਆ, ਝੋਨਾ ਲਾ ਲਾ ਕੇ ਰਹਿ ਗਏ, ਖਰਚੇ ਕਰ ਕਰਕੇ ਆੜ੍ਹਤੀਆਂ ਕੋਲੋਂ, ਹੁਣ ਆੜ੍ਹਤੀਏ ਵੀ ਨਹੀਂ ਨਿਆਂ ਦਿੰਦੇ ਤੇ ਬਸ ਜੀ ਅਸੀਂ ਤਾਂ ਹੁਣ ਮੰਦਾ ਹਾਲ ਹੈ ਜੀ।
ਤੁਹਾਡੀ ਕਿੰਨੀ ਜ਼ਮੀਨ ਡਿੱਗ ਗਈ ਹੈ?
ਸਾਡੀ ਹੁਣ ਸਾਡੀ ਤਾਂ ਇਸ ਟਾਈਮ ਦੋ ਕਿੱਲੇ ਗਈ ਤੇ ਬਾਕੀ ਭਰਾਵਾਂ ਦੀ ਵੀ ਗਈ ਚਲੀ ਜੀ।
ਕਿੰਨੀ ਕਿੰਨੀ ਜ਼ਮੀਨ ਸੀ ਤੁਹਾਡੇ ਕੋਲ ਪਹਿਲਾਂ ਇਸ
ਸਾਡੇ ਕੋਲ ਤਿੰਨ ਤਿੰਨ ਕਿੱਲੇ ਹੈਗੇ ਸੀ, ਕਿੱਲਾ ਡੇਢ ਬਚ ਗਈ ਹੈ ਜੀ।
ਤੇ ਹੁਣ ਬਚੀ ਕਿੰਨੀ ਹੈ? ਇਹ ਜਿਸ ਤਰ੍ਹਾਂ ਬਾਈ ਜੀ ਇਹ ਲਗਾਤਾਰ ਢਾਰ ਲੱਗੀ ਹੋਈ ਹੈ, ਖੋਰਾ ਲੱਗਿਆ ਹੋਇਆ, ਤੇ ਜੋ ਕਿੱਲਾ ਬਚਿਆ ਇਸ ਜ਼ਮੀਨ ਦੇ ਨਾਲ ਹੀ ਆ ਕਿ ਲੱਗ ਗਿਆ ਉਹ?
ਹਾਂਜੀ ਹਾਂਜੀ, ਨਾਲ ਹੀ ਹੈ ਜੀ।
ਤੇ ਫਿਰ ਤਾਂ ਇਹ ਵੀ ਨੁਕਸਾਨ ਇੱਥੇ ਅੱਗੇ ਹੋਰ ਵੀ ਹੋਊਗਾ।
ਹਾਂਜੀ, ਹੋ ਸਕਦਾ ਜੀ ਜਿੱਦਾਂ ਲੱਗਿਆ ਆਉਂਦਾ।
ਕੋਈ ਪ੍ਰਸ਼ਾਸਨ, ਸਰਕਾਰ ਤੋਂ, ਕੋਈ ਸਮਾਜ ਸੇਵੀਆਂ ਤੋਂ ਕੋਈ ਮੰਗ, ਕੋਈ ਡਿਮਾਂਡ ਕਰਨੀ ਚਾਹੋਗੇ?
ਸਰਕਾਰ ਜੇ ਵੇਖੋ ਕਰ ਦੇਵੇ ਤਾਂ ਬਹੁਤ ਮਿਹਰਬਾਨੀ ਹੈ, ਨਹੀਂ ਤਾਂ ਹੋਰ ਭਰਾ ਦਾਨੀ ਬਹੁਤ ਹੈਗੇ ਆ ਸੇਵਾ ਕਰਨ ਵਾਲੇ, ਉਹ ਕਰ ਦੇਣ ਦੇ।
ਤਾਂ ਇਸ ਤੋਂ ਅੱਗੇ ਹੋਰ ਬਾਈ ਜੀ ਨੇ, ਇਹਨਾਂ ਦੀ ਅ, ਗੱਲਬਾਤ ਸੁਣਦੇ ਆ।
ਇਹ ਹਾਂਜੀ, ਇਹਨਾਂ ਦੀ।
ਬਾਈ ਜੀ, ਕਿ ਤੁਹਾਡੇ ਵੀ ਹਾਲਾਤ ਅਸੀਂ ਦੇਖ ਰਹੇ ਹਾਂ, ਕਿੰਨੀ ਜ਼ਮੀਨ ਸੀ ਜੋ ਦਰਿਆ ਦੇ ਵਿੱਚ ਡਿੱਗ ਗਈ ਔਰ ਟੋਟਲ ਕਿੰਨੀ ਜ਼ਮੀਨ ਸੀ ਤੁਹਾਡੇ ਕੋਲ?
ਸਾਡੇ ਕੋਲ ਤਿੰਨ ਕਿੱਲੇ ਜ਼ਮੀਨ ਹੈ ਜੀ ਮੇਰੇ ਕੋਲ, ਤੇ ਦਰਿਆ ਦੇ ਵਿੱਚ ਤਕਰੀਬਨ ਦੋ ਕੁ ਕਿੱਲੇ ਚਲੀ ਗਈ।
ਤਾਂ ਇਹ ਦਰਿਆ ਦੇ ਵਿੱਚ ਕਿੰਨੀ ਡਿੱਗ ਗਈ ਹੈ? ਬਾਈ ਰਫਤਾਰ ਕਾਫੀ ਜ਼ਿਆਦਾ ਤੇਜ਼ ਆ, ਤਕਰੀਬਨ ਅੱਧੇ ਅੱਧੇ ਮਿੰਟ ਬਾਅਦ ਵਿੱਚ ਜ਼ਮੀਨ ਕਾਫੀ ਡਿੱਗ ਰਹੀ ਹੈ। ਇਹ ਕਿੰਨੇ ਕੁ ਦਿਨਾਂ ਤੱਕ ਇਸੇ ਤਰ੍ਹਾਂ ਚੱਲ ਰਿਹਾ?
ਜੇ ਇਸੇ ਤਰ੍ਹਾਂ ਚੱਲਦਾ ਰਿਹਾ ਤਾਂ ਮੰਨ ਲਓ ਤਕਰੀਬਨ ਮਹੀਨਾ ਹੋ ਗਿਆ ਇੱਦਾਂ ਚੱਲਦੇ ਨੂੰ।
ਮਹੀਨਾ ਲਗਾਤਾਰ ਹੀ। ਤੇ ਫਿਰ ਇਹ ਮਹੀਨੇ ਦੇ ਵਿੱਚ ਕਿੰਨੀ ਕੁ ਜ਼ਮੀਨ ਲੈ ਗਿਆ ਇਹ ਦਰਿਆ?
ਕਾਫੀ ਸੌ ਡੇਢ ਸੌ ਖੇਤ ਆ, ਇੱਧਰ ਸਾਰੀ ਜ਼ਮੀਨ ਚਲੀ ਗਈ ਆ। ਇੱਧਰ ਨੂੰ ਦੇਖੋ, ਆ ਸਾਰੀ ਜ਼ਮੀਨ ਦਰਿਆ ਵਿੱਚ ਚਲੀ ਗਈ। ਸਾਰੇ ਘੱਟੋ ਘੱਟ ਪੰਦਰਾਂ ਵੀਹ ਘਰ ਆ ਇੱਥੇ।
ਤਕਰੀਬਨ ਸਾਰੇ ਜਿਹੜੇ ਪੰਦਰਾਂ ਵੀਹ ਘਰਾਂ ਦੀ ਜ਼ਮੀਨ ਦਰਿਆ 'ਚ ਡਿੱਗੀ ਆ, ਉਹਨਾਂ ਦਾ ਕਾਰੋਬਾਰ ਕੀ ਸੀਗਾ?
ਉਹਨਾਂ ਦਾ ਵੀ ਖੇਤੀ ਨਾਲ ਹੀ ਸੰਬੰਧ ਹੈ, ਮਿਹਨਤ ਮਜ਼ਦੂਰੀ।
ਤੁਸੀਂ ਕੀ ਕਰਦੇ ਹੋ?
ਅਸੀਂ ਮਿਹਨਤ ਮਜ਼ਦੂਰੀ ਆ ਤੇ ਆ ਖੇਤੀ ਆ, ਇਹੀ ਸਾਡਾ ਕਾਰੋਬਾਰ ਆ ਬਸ ਝੋਨੇ ਦਾ ਹੀ।
ਮੈਂ ਤਾਂ ਇਹ ਜੋ ਝੋਨਾ ਲਾਇਆ ਸੀ, ਬਸ ਇਹੀ ਕਾਰੋਬਾਰ ਆ ਤੁਹਾਡਾ ਸਰ? ਇਹ ਬਹੁਤ ਸਾਰੇ ਸਮਾਜ ਸੇਵਕ ਆ ਬਾਈ, ਉਹਨਾਂ ਨੂੰ ਮੈਂ ਸਵਾਲ ਕੀਤਾ ਕਿ ਕੋਈ ਮੰਗ ਡਿਮਾਂਡ ਕਰਨੀ ਚਾਹੋਗੇ?
ਮੰਗ ਡਿਮਾਂਡ ਇਹ ਹੈ ਜੀ, ਮਨਕੀਰਤ ਔਲਖ ਵਧੀਆ ਸੇਵਾ ਕਰ ਰਹੇ ਨੇ, ਜੇ ਕੋਈ ਸਾਡੇ ਬਾਰੇ ਕੋਈ ਸੋਚ ਲਵੇ ਤਾਂ ਵਧੀਆ ਗੱਲ ਹੈ।
ਤਾਂ ਹਾਲਾਤ ਬਹੁਤ ਮਾੜੇ, ਚਿੰਤਾਜਨਕ ਨੇ। ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਇਹਦੇ ਵਿੱਚ ਹੋਰ ਵੀ ਬਾਈ ਇਹ ਵੀ ਹੈ। ਬਾਈ ਜੀ, ਤੁਹਾਡੀ ਵੀ ਜ਼ਮੀਨ ਸੀ ਇੱਥੇ?
ਹਾਂਜੀ, ਸਾਡੀ ਵੀ ਸੀਗੀ।
ਕਿੰਨੀ ਜ਼ਮੀਨ ਡਿੱਗੀ ਹੈ?
ਆਪਣੇ ਤਿੰਨ ਕਿੱਲੇ ਡਿੱਗ ਗਏ।
ਐ ਬਾਈ, ਜੇਕਰ ਇੱਥੋਂ ਲਗਾਤਾਰ ਦਰਿਆ ਅੱਗੇ ਵੱਧ ਰਿਹਾ ਤੇ ਕਿੰਨੇ ਕੁ ਟਾਈਮ 'ਚ ਅੱਗੇ, ਜੇਕਰ ਪ੍ਰਸ਼ਾਸਨ ਕੋਈ ਰੋਕ ਨਹੀਂ ਪਾਉਂਦਾ ਤੇ ਕਿੰਨੇ ਕੁ ਟਾਈਮ 'ਚ ਅੱਗੇ ਜਾ ਸਕਦਾ ਹੈ?
ਅੱਗੇ ਭਾਜੀ ਦੇਖੋ, ਹੁਣ ਦੋ ਤਿੰਨਾਂ ਦਿਨਾਂ ਚ ਅੱਗੇ ਜਾ ਸਕਦਾ, ਜਿੱਦਾਂ ਹੁਣ ਇੱਥੇ ਲੱਗਿਆ।
ਇਦੋਂ ਅੱਗੇ ਪਿੰਡ ਕਿੰਨੇ ਕੁ ਆ?
ਪਿੰਡ ਹੈਗੇ ਆ, ਪੰਜ ਛੇ ਪਿੰਡ ਆ।
ਪੰਜ ਛੇ ਪਿੰਡਾਂ ਨੂੰ ਨੁਕਸਾਨ ਹੋ ਸਕਦਾ ਹੈ।
ਹਾਂ, ਨੁਕਸਾਨ ਹੋ ਸਕਦਾ, ਬੰਨ ਦਾ ਨੁਕਸਾਨ ਹੋ ਸਕਦਾ। ਆਪਣੇ ਆਪ ਦੇ ਆਹ ਥੋੜਾ ਇਲਾਕਾ, ਅੱਗੇ ਤਾਂ ਸਾਰੀ ਨੀਵੀਂ ਥਾਂ ਬੰਨ ਦੇ ਲਾਗੇ ਤਾਂ ਦਰਿਆ ਵੀ ਉੱਥੇ ਚੱਲ ਸਕਦਾ।
ਫਿਰ ਤਾਂ ਕਾਫੀ ਜ਼ਿਆਦਾ ਨੁਕਸਾਨ ਹੋ ਜਾਊਗਾ।
ਬਹੁਤ ਜ਼ਿਆਦਾ ਨੁਕਸਾਨ ਹੋ ਗਿਆ।
ਤਾਂ ਹਾਂ ਵੀਰ ਜੀ, ਤੁਸੀਂ
ਆਪਣੇ ਕੋਲ ਆ ਦੇਖੋ, ਆਹੀ ਆ ਤਿੰਨ ਕਿੱਲੇ, ਉਹਦੇ ਚ ਆਹ ਦੋ ਕਨਾਲਾਂ ਹੀ ਬਚੀ ਅੱਜ।
ਆਜੋ ਅੱਗੇ ਆਓ ਜੀ ਇੱਧਰ। ਹਾਂ ਉਹ ਬਾਈ ਜੀ, ਤੁਸੀਂ ਦਰਿਆਵਾਂ ਦੇ ਰਹਿਣ ਵਾਲੇ ਹੋ, ਤਾਂ ਜਿੱਦਾਂ ਦੇ ਹਾਲਾਤ ਬਣੇ ਹੋਏ ਆ, ਇੱਥੇ ਆ ਜਾਓ ਕੋਈ ਅੱਗੇ, ਤਾਂ ਜਿੱਦਾਂ ਦੇ ਹਾਲਾਤ ਬਣੇ ਹੋਏ ਆ, ਚਿੰਤਾਜਨਕ ਹਾਲਾਤ ਆਪਾਂ ਕਹਿ ਸਕਦੇ ਹਾਂ, ਤੇ ਕੀ ਇੱਦਾਂ ਦੇ ਕਿੰਨੇ ਕੁ ਟਾਈਮ ਦੇ ਵਿੱਚ ਅੱਗੇ ਦਰਿਆ ਜਾ ਸਕਦਾ?
ਹਾਂਜੀ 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 ਬਹੁਤ ਜ਼ਿਆਦਾ ਇੱਥੇ।
ਜੇਕਰ ਇਹਨਾਂ ਦੀ ਕਿੰਨੀ ਜ਼ਮੀਨ ਡਿੱਗ ਗਈ ਆ, ਪ੍ਰਸ਼ਾਸਨ ਨੂੰ ਇੱਥੇ ਕੀ ਕਰਨਾ ਚਾਹੀਦਾ ਜੋ ਰੋਕ ਪਾਈ ਜਾ ਸਕੇ?
ਪ੍ਰਸ਼ਾਸਨ ਨੂੰ ਇਹ ਚਾਹੀਦਾ ਵੀ ਪੱਥਰ ਲਿਆ ਕੇ ਨੁੱਚਾਂ ਬੰਨ੍ਹ ਦੇਣ, ਕੋਈ ਇਹਨੂੰ ਦਰਿਆ ਨੂੰ ਰੋਕ ਪੈ ਜਾਵੇ ਜਾਂ ਮਤਲਬ ਕਿ ਹੋਰ ਕੋਈ ਜਿੱਦਾਂ ਵੀ ਇਹ ਮਤਲਬ ਕਿ ਬੰਨ੍ਹ ਕੇ ਤੇ ਆ ਜਿਹੜੇ ਇਹ ਤਾਂ ਜੇ ਇੱਦਾਂ ਇੱਕ ਦੋ ਵਾਰੀ ਪਾਣੀ ਆ ਕੇ ਦਰਿਆ ਤੇ ਬ- ਅਹ ਨਾਲ ਲੱਗ ਲੱਗ ਜਾਂਦਾ ਬੰਨ੍ਹ ਦੇ।
ਹੁਣ ਕਿੰਨਾ ਕੁ ਫਰਕ ਪੈ ਗਿਆ ਬਾਈ, ਜਦ ਕਿ ਪਹਿਲਾਂ ਦੂਰ ਸੀ, ਹੁਣ ਬੰਨ ਤੋਂ ਕਿੰਨੀ ਕੁ ਦੂਰੀ ਹੈ?
ਅੱਗੇ ਤਾਂ ਬਹੁਤ ਦੂਰ ਸੀ, ਅੱਗੇ ਤਾਂ ਉਹ ਜਿੱਥੇ ਕੋਈ ਦਿਸਦੇ ਬੂਟੇ ਖਲੇ,
ਹੁਣ ਫਿਰ ਅੱਗੇ ਬੰਨ ਨੇੜੇ ਆ ਕਾਫੀ।
ਹੁਣ ਆ ਚਾਰ ਕਿੱਲੇ ਰਹਿ ਗਏ ਮੂਹਰੇ।
ਹਾਂ, ਲਾ ਲਾਗੇ ਬੰਨ੍ਹ ਆ ਗਿਆ।
ਅੱਗੇ ਬਾਈ ਜੀ ਇੱਕ ਹੋਰ ਗੱਲ ਵੀ ਆਈ ਕਿ ਕਹਿੰਦੇ ਕਿ ਅੱਗੇ ਨੀਵਾਂ ਥਾਂ ਬਹੁਤ ਜ਼ਿਆਦਾ, ਫਿਰ ਨੀਵੇਂ ਤੋਂ ਉੱਚੀ ਥਾਂ ਦਾ ਫਰਕ ਕੀ ਹੁੰਦਾ?
ਹਾਂਜੀ ਹਾਂਜੀ
ਇਹ- ਫਰਕ ਕੀ ਹੁੰਦਾ ਜਦੋਂ ਨੀਵੇਂ ਥਾਂ ਜਾਊਗਾ ਤਾਂ ਫਿਰ ਅੱਗੇ ਹੋਰ ਵਧੂਗਾ?
ਫਰਕ ਤਾਂ ਬਹੁਤ ਹੈ, ਉੱਥੇ ਚਲੇ ਗਏ ਤਾਂ। ਹਾਂ, ਉਹ ਤਾਂ ਵਧਣਾ ਫਿਰ ਮਿੰਟੋ ਮਿੰਟ ਢਾਹ ਢਾਹ ਲਾ ਕੇ ਤੇ ਬੰਨ ਵੀ ਡਿੱਗ ਸਕਦਾ
ਫਿਰ ਤਾਂ ਬੰਨ ਨੂੰ ਲੱਗ ਜਾਣਾ।
ਕੋਈ ਪ੍ਰਸ਼ਾਸਨ ਤੋਂ ਮੰਗ, ਕੋਈ ਡਿਮਾਂਡ?
ਜੇ ਸਰਕਾਰ। ਹਾਂਜੀ, ਇਹ ਹੈ ਹੀ, ਇਹ ਪੱਥਰ ਲਿਆ ਕੇ ਨੋਚਾ ਨੋਚਾ ਬੰਨਣੇ ਦੀ ਮਜ਼ਬੂਤੀ ਕਰਨ, ਕੋਈ ਜ਼ਮੀਨਾਂ ਨੂੰ
ਸਾਡੀ ਹੈਲਪ ਕੀਤੀ ਜਾਵੇ।
ਹੈਲਪ ਕੀਤੀ ਜਾਵੇ।
ਬਚ ਜਾਣ ਜਾਂ ਕੋਈ ਘਰ ਜਿਹੜੇ ਹੈਗੇ ਬੰਨ ਤੇ ਉਹ ਬਚ ਜਾਣਗੇ, ਬੰਨ ਬਚ ਜਾਊਗਾ। ਹਾਂਜੀ।
ਤਾਂ ਹਾਲਾਤ ਤੁਸੀਂ ਮਾੜੇ ਨੇ, ਚਿੰਤਾਜਨਕ ਨੇ। ਹੋਰ ਅੱਗੇ ਤਸਵੀਰਾਂ ਵੀ ਦਿਖਾਉਂਦੇ ਆ। ਇੱਧਰ ਅ, ਭੈਣ ਖੜੀ ਹੈ, ਪਰ ਮਾਤਾ ਤੋਂ ਸ਼ੁਰੂ ਕਰ ਲੈਂਦੇ ਆਪਾਂ। ਮਾਤਾ, ਹਾਲਾਤ ਕਾਫੀ ਜ਼ਿਆਦਾ ਮਾੜੇ ਆ, ਜ਼ਮੀਨਾਂ ਕਾਫੀ ਜ਼ਿਆਦਾ ਡਿੱਗ ਗਈਆਂ, ਕਿੰਨੀਆਂ ਕੁ ਡਿੱਗੀਆਂ?
ਹੋਰ ਹੋਰ ਵਾਧੂ ਵਾਧੂ ਜ਼ਮੀਨਾਂ ਡਿੱਗ ਗਈਆਂ। ਕੋਈ ਸਾਨੂੰ ਤਾਂ ਸਮਝ ਨਹੀਂ ਹੈਗੀ, ਅਸੀਂ ਤਾਂ ਬਸ ਇਵੇਂ ਰੋਂਦੇ ਰਹਿੰਦੇ ਵੇਖ ਵੇਖ ਤੇ।
ਤਾਂ ਮਾਤਾ, ਤੁਸੀਂ ਲੰਮੇ ਟਾਈਮ ਤੋਂ, ਤੁਹਾਡੀ ਉਮਰ ਵੀ ਆ, ਤਾਂ ਤਕਰੀਬਨ ਜਦੋਂ ਤੋਂ ਤੁਸੀਂ ਦੇਖਣ ਲੱਗੇ ਹੋ ਤੇ ਹਾਲਾਤ ਦਰਿਆ ਦੇ ਇਸੇ ਤਰ੍ਹਾਂ ਦੇ ਹੀ ਆ ਉਹਦੇ?
ਅੱਗੇ ਤਾਂ ਉਹ ਉੱਥੇ ਬਹੁਤ ਦੂਰ ਸੀ ਤੇ ਐਵੇਂ ਹੁਣ ਹੌਲੀ ਹੌਲੀ ਡਿੱਗਦਾ ਡਿੱਗਦਾ ਹੁਣ ਜ਼ਿਆਦਾ ਡਿੱਗ ਪਈ ਹਾਰੇ।
ਹੁਣ ਜ਼ਿਆਦਾ ਡਿੱਗ ਰਹੀ ਹੈ।
ਹਾਂ, ਸਾਰੀ ਪੈਲੀ ਹੁਣ ਸਾਡੀ ਗਈ ਚਲੀ।
ਤੁਹਾਡੀ ਜ਼ਮੀਨ ਸਾਰੀ ਡਿੱਗ ਗਈ ਹੈ ਦਰਿਆ 'ਚ?
ਹੁਣ ਹੋਰ ਹੁਣ ਥੋੜ੍ਹੀ ਜਿਹੀ ਰਹਿ ਗਈ, ਉਹਦਾ ਕੀ ਪਤਾ ਹੁਣ ਚੱਲਾ ਹੀ ਆਂਦਾ ਹੁਣੇ, ਕੀ ਪਤਾ ਹੁਣ ਬਚਦੀ ਕਿ ਨਹੀਂ। ਹੁਣ ਕੋਈ ਸਾਨੂੰ ਯਕੀਨ ਨਹੀਂ ਬਚੇਦੀ ਕਿ ਨਹੀਂ ਬਚੇਦੀ।
ਇੱਧਰ ਇਹ ਭੈਣ ਜੀ, ਭੈਣੇ ਤੁਹਾਡੀ ਵੀ ਜ਼ਮੀਨ ਸੀਗੀ?
ਹਾਂ, ਸਾਡੀ ਵੀ ਜ਼ਮੀਨ ਸੀਗੀ।
ਕਿੰਨੀ ਕੁ ਡਿੱਗ ਗਈ ਹੈ ਦਰਿਆ 'ਚ?
ਉਹ ਦੋ ਕਿੱਲੇ ਗਈ ਸੀ ਸਾਡੀ ਵੀ।
ਤੇ ਕਿੰਨੀ ਬਚੀ, ਕਿੰਨੀ ਹੈ ਹੁਣ?
ਬਚੀ ਨਹੀਂ, ਥੋੜੀ ਬਹੁਤੀ ਬਚੀ ਹੈ ਸਾਡੀ ਪੈਲੀ।
ਸਾਰੀ ਦਰਿਆ ਦੇ ਵਿੱਚ।
ਹਾਂ।
ਫਿਰ ਅ, ਭੈਣੇ ਦੇਖੋ, ਹਰ ਇੱਕ ਨੂੰ ਆਸ ਹੁੰਦੀ ਹੈ ਝੋਨਾ ਪੱਕਣ ਤੇ, ਆੜ੍ਹਤੀਆਂ ਤੋਂ ਪੈਸੇ ਫੜੇ ਹੁੰਦੇ ਆ, ਉਹ ਵੀ ਦੇਣੇ ਹੁੰਦੇ ਆ, ਤਾਂ ਫਿਰ ਇਦੋਂ ਅੱਗੇ ਤਾਂ ਫਿਰ ਕਾਰੋਬਾਰ ਖਤਮ ਹੋ ਜਾਣਗੇ ਤੁਹਾਡੇ, ਕਰੋਗੇ ਕੀ ਤੁਸੀਂ, ਗੁਜ਼ਾਰਾ ਕਿੱਦਾਂ ਚੱਲੂਗਾ?
ਹਾਂ। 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 ਇਵੇਂ ਹੀ ਆ ਵੀਰਾ, ਦਿਹਾੜੀ ਜੋਤਾ ਹੀ ਕਰੀਦਾ।
ਜਿੱਥੇ ਜ਼ਮੀਨ ਸੀ, ਸਰਦਾਰੀ ਸੀ, ਉਹ ਦਿਹਾੜੀਆਂ ਜੋ ਕਿਤੇ ਗੱਲ ਹੈਗੀ ਹੈ।
ਹਾਂ ਹਾਂ ਹਾਂ, ਸਾਨੂੰ ਕੋਈ ਦਿੰਦਾ ਵੀ ਨਹੀਂ ਗਰੀਬਾਂ ਨੂੰ ਕੋਈ ਖਰਚਾ ਵੀ।
ਤਾਂ ਇਹ ਹਾਲਾਤ ਚਿੰਤਾਜਨਕ ਨੇ। ਅੱਗੇ ਭੈਣ ਜੀ, ਭੈਣ ਜੀ ਤੁਹਾਡੀ ਵੀ ਜ਼ਮੀਨ ਸੀਗੀ?
ਹਾਂਜੀ, ਸਾਡੀ ਤਿੰਨ ਕਿੱਲੇ ਹੈਗੀ ਸੀ, ਉਹ ਵੀ ਡਿੱਗ ਗਈ। ਸਾਡੀ ਸਾਡੀ ਤਿੰਨ ਕਿੱਲੇ ਗਈ।
ਕਿੰਨੀ ਜ਼ਮੀਨ ਡਿੱਗੀ ਹੈ? ਸਾਰੀ ਜ਼ਮੀਨ ਵਿੱਚ ਚਲ ਗਈ ਹੈ।
ਹਾਂਜੀ ਹਾਂਜੀ, ਤੇ ਸਾਡੀ ਕੋਈ ਮਦਦ ਨਹੀਂ ਕਰਦਾ ਜੇ, ਸਾਡੀ ਮਦਦ ਕੋਈ ਨਹੀਂ ਕਰਦੇ ਫਿਰ।
ਅੱਜ ਬਣੇ ਕੇ ਹੋ ਗਿਆ। ਚਲੋ, ਤੇ ਹੋਰ ਭੈਣੇ ਕੀ ਚਾਹੋਗੇ, ਪ੍ਰਸ਼ਾਸਨ ਤੋਂ ਕੀ ਮੰਗ ਕਰਨੀ ਚਾਹੋਗੇ?
ਸਾਨੂੰ ਚਾਰਾ ਚਾਹੀਦਾ, ਸਾਡੇ ਹੁਣ ਆਉਣਾ ਚਾਹੀਦਾ ਹੈ।
ਜ਼ਮੀਨ ਜੋ ਡਿੱਗ ਗਈ ਹੈ, ਕੁਛ ਡਿਮਾਂਡ?
ਹਾਂਜੀ, ਮਿਲਣਾ ਚਾਹੀਦਾ ਹੈ ਮੁਆਵਜ਼ਾ।
ਤਾਂ ਹਾਲਾਤ ਬੜੇ ਚਿੰਤਾਜਨਕ ਨੇ। ਇੱਕ ਅਗਲੀ ਤਸਵੀਰ ਦਿਖਾਣਾ ਜਿਸ ਦੇ ਥਾਂ ਤੇ ਖੋਰਾ ਢਾਹ ਲੱਗੀ ਹੋਈ ਹੈ। ਇਹ ਸਾਹਮਣੇ ਤਸਵੀਰਾਂ ਨੇ, ਅੱਗੇ ਤੱਕ ਤੁਸੀਂ ਦੇਖ ਸਕਦੇ ਹੋ ਕਿ ਹਾਲਾਤ ਨੇੜੇ ਜੇਕਰ ਬ- ਬੰਦਾ ਜਾਂਦਾ ਤਾਂ ਵਿੱਚ ਵੀ ਡਿੱਗ ਸਕਦਾ, ਕਿਉਂਕਿ ਢਾਹ ਹੀ ਬਹੁਤ ਜ਼ਿਆਦਾ ਜ਼ੋਰ ਦੀ ਲੱਗੀ ਹੋਈ ਹੈ। ਇੱਧਰ ਅੱਗੇ ਤੱਕ ਦੇਖ ਸਕਦੇ ਹੋ। ਪਰ ਪ੍ਰਸ਼ਾਸਨ ਨੂੰ ਜਿੱਥੇ ਮਾਨ ਸਰਕਾਰ ਵੱਡੇ ਵੱਡੇ ਦਾਅਵੇ ਕਰਦੀ ਹੈ, ਮਾਨ ਸਰਕਾਰ ਕਹਿੰਦੀ ਹੈ ਕਿ ਅਸੀਂ ਕਰੋੜਾਂ ਰੁਪਏ ਲਗਾਤੇ ਆ, ਪਰ ਮਾਨ ਸਰਕਾਰ ਨੂੰ ਇੱਥੇ ਆ ਕੇ ਦੇਖਣਾ ਚਾਹੀਦਾ ਜ਼ਮੀਨੀ ਹਕੀਕਤ ਕੀ ਹੈ, ਲੋਕ ਕਿਸ ਤਰ੍ਹਾਂ ਸੰਤਾਪ ਹੰਢਾ ਰਿਹਾ। ਇੱਕ ਪਾਸੇ ਸੀਐਮ ਮਾਨ ਸਾਹਿਬ ਮੋਦੀ ਸਰਕਾਰ ਤੇ ਵੱਡੇ ਇਲਜ਼ਾਮ ਲਾ ਰਿਹਾ ਕਿ ਰਾਹਤ ਫੰਡ ਥੋੜਾ ਦਿੱਤਾ ਹੈ, ਪਰ ਇੱਥੇ ਸੀਐਮ ਮਾਨ ਨੂੰ ਆਪ ਨਿਰੀਖਣ ਕਰਨਾ ਚਾਹੀਦਾ। ਇਕੱਲੇ ਇਕੱਲੇ ਹਲਕੇ ਦੇ ਵਿੱਚ ਆਪਣੇ ਐਮਐਲਏ ਭੇਜਣੇ ਚਾਹੀਦੇ ਆ ਜਾਂ ਹਲਕਾ ਇੰਚਾਰਜ ਭੇਜਣੇ ਚਾਹੀਦੇ ਆ। ਇੱਥੋਂ ਦੇ ਹਾਲਾਤ ਬੜੇ ਚਿੰਤਾਜਨਕ ਹੈ। ਮੇਰੇ ਇੱਕ ਸਮਾਜ ਸੇਵਕਾਂ ਨੂੰ ਵੀ ਅਪੀਲ ਹੈ ਕਿ ਅਜਿਹੇ ਪਿੰਡਾਂ ਦੇ ਵਿੱਚ ਆ ਕੇ ਤੁਸੀਂ ਦੇਖੋ, ਸਰਕਾਰਾਂ ਤੇ ਹੁਣ ਕੰਮ ਔਖਾ ਹੋ ਗਿਆ। ਮੈਨੂੰ ਲੱਗਦਾ ਕਿ ਸਰਕਾਰ ਦੇ ਹੱਥ ਖੜੇ ਹੋ ਗਿਆ। ਬਾਕੀ ਤੁਸੀਂ ਇਸ ਬਾਰੇ ਕੀ ਸੋਚਦੇ ਹੋ, ਆਪਣੇ ਜ਼ਰੂਰੀ ਸੁਝਾਅ ਜ਼ਰੂਰ ਦਿਓ। ਕੈਮਰਾਮੈਨ ਸੋਨੂ ਦੇ ਨਾਲ ਹਰਦੀਪ, NNR news.